ਜੀ ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ? ਠੀਕ ਠਾਕ ਜੇ? ਉਮੀਦ ਹੈ ਤੁਸੀਂ ਠੀਕ ਠਾਕ ਹੀ ਹੋਵੋਗੇ। ਤੇ ਅੱਜ ਚੱਲੇ ਅਸੀਂ ਬਾਬਾ ਬੁੱਢਾ ਸਾਹਿਬ ਯਾਤਰਾ ਤੇ, ਤੇ ਜਾ ਕੇ ਕਰਾਉਂਦੇ ਤੁਹਾਨੂੰ ਦਰਸ਼ਨ ਹੈ ਬਾਬਾ ਬੁੱਢਾ ਸਾਹਿਬ ਜੀ ਦੇ ਤੇ ਇਤਿਹਾਸ ਬਾਰੇ ਦੱਸਾਂਗੇ ਤੁਹਾਨੂੰ ਸਾਰਾ ਕੁਝ, ਕੀ ਇਤਿਹਾਸ ਹੈ ਬਾਬਾ ਬੁੱਢਾ ਸਾਹਿਬ ਜੀ ਦਾ। ਲਓ ਜੀ, ਤਿਆਰੀਆਂ ਚੱਲਣ ਡੀਆਂ ਪੂਰੀਆਂ, ਮੁੰਡੇ ਡਾਲੇ ਡੁਲੇ ਕੱਸਣ। ਸੋਨੂ ਵੀਰ, ਜਸ਼ਨ ਵੀਰ ਜੀ, ਕੀ ਹਾਲ ਜੇ?
ਓਏ ਆ ਖੋਲਣਾ ਪੈਣਾ ਓਏ, ਓਏ ਰਾਜੇ।
ਲੈ ਵੀਰ ਖਿੱਚ ਕੱਸਣ ਡਏ ਆ, ਮਿੰਟੋ ਮਿੰਟੀ ਕਰਨ ਡਏ ਵੀਰ।
ਚਾਬੀ ਫੜਾ ਉਹਨੂੰ।
ਗੁਰਚੇਤ ਵੀਰ ਦਿਆ ਏ,
ਚਾਬੀ ਫੜੋ ਤੂੰ, ਚਾਬੀ ਫੜੀ ਫੜੀ ਯਾਰ।
ਜਸ਼ਨ ਵੀਰ ਦਿਆ ਏ ਪੂਰੀ ਤੇਜੋ ਤੇਜੀ ਕਰਨ।
ਤੇ ਰਹਿਣ ਦੇ ਨਾੜੇ ਮੈਂ ਕਢਾਇਆ ਸੀ ਫਿਰ ਵਿੱਚੋਂ। ਤਾਂ ਜੋ ਮਾੜਾ ਤਾਂ ਜੋ।
ਸੰਗਤ ਸਾਰੀ ਤਿਆਰ ਆ। ਲੱਕੀ ਵੀਰ ਵੀ ਆਇਆ ਏ ਤੇ ਇੱਧਰ ਡੀਸੀ ਵੀਰ ਵੀ ਆਏ ਆ।
ਇੱਥੇ ਤਾਂ ਛੱਡਤਾ ਹੀ
ਵੇਖੋ ਜੋਰਾਂ ਸ਼ੋਰਾਂ ਨਾਲ।
ਕੀ ਆਂਦਾ ਆ?
ਹਾਂਜੀ ਵੀਰ ਜੀ, ਵੇਖੋ ਰਾਜਾ ਵੀਰ ਜੀ ਕਿੰਨੇ ਦਿਆ ਸੇਵਾ ਕਰਨ।
ਚਾਬੀ ਇਹ ਨਹੀਂ
ਸੰਗਤਾਂ ਦੂਰੋਂ ਦੂਰੋਂ ਪਹੁੰਚੀਆਂ ਨੇ।
ਚਾਚਾ ਵੀ ਆ ਗਿਆ। ਚਾਚਾ ਵੇਲੇ ਆਪਾਂ।
ਔਰ ਸਾਡੇ ਨਾਲ ਜੁੜੇ ਨੇ, ਸਾਡੇ ਨਾਲ ਜੁੜੇ ਨੇ ਜਸ਼ਨ
ਸ਼ਰੀਫ ਭਾ, ਸੋਨੂ ਗਾਗੀਆ, ਲੱਕੀ ਡੀਲਰ, ਮੱਦੀ ਕਬੂਤਰਬਾਜ਼,
ਸੋਨੂ ਗਾਗੀਆ ਲੰਗਰ
ਮਾੜੀ ਉਸਤਾਦ,
ਸਾਡੇ ਨਾਲ ਜੁੜੇ ਨੇ ਮਾੜੀ ਉਸਤਾਦ।
ਮਾੜੀ ਉਸਤਾਦ।
ਇਹਨਾਂ ਦੀ ਰਾਈਡ ਹੋ ਗਈ ਲੇਟ, ਹੁਣ ਆਏ ਆ।
ਤੇ ਨੀਲੀ ਘੜੀ ਪਾਈ ਹੋਈ ਆ ਸਪੈਸ਼ਲ ਕਿਸੇ ਤੋਂ ਮੰਗ ਕੇ।
ਜਗਬੀਰ ਲੈ ਗਿਆ।
ਆ ਜਗਵੀਰ ਨੇ ਲਿਆ।
ਆ ਵੀ ਮਿੱਤਰੋ, ਇਹ ਤੁਰ ਪਏ ਆ ਤੇ ਜਾਂਦੇ ਪਏ ਆ ਰਾਹ ਦੇ ਵਿੱਚ। ਸਾਈਨ ਵੀਰ ਦਾ ਵਾ, ਸੋਨੂ ਵੀਰ ਆ, ਵੇਖੋ ਸੋਨੂ ਵੀਰ ਦੀ, ਇਹਨਾਂ ਦਾ YouTube channel ਹੈਗਾ ਆ। ਆਹ ਵੀਰ ਨੇ ਨਵਾਂ ਬਣਾਉਣਾ ਤੇ ਇਹਦੇ ਵੀਰ ਨੂੰ ਸਬਸਕ੍ਰਾਈਬ ਕਰਨਾ ਜਿੰਨੇ ਜਾਣੇ ਵੀ ਹੈਗੇ ਐਡ।
ਪਹੁੰਚ ਚੁੱਕੇ ਆ ਤੇ ਜਾਮ ਬਹੁਤ ਜ਼ਿਆਦਾ ਲੱਗਾ ਹੋਇਆ ਵਾ, 1.5 ਘੰਟਾ ਲੱਗਾ ਜਾਮ ਆਣਾ ਪੈਣ ਡਿਆ ਹਨਾ।
ਪੂਰਾ 1.5 ਘੰਟਾ ਲੱਗਾ। 4x4 4x4 ਪਿਛਾਂਹ ਗੱਡੀ ਛੱਡੇ ਸੀ।
ਸਾਧ ਸੰਗਤ ਜੀ, ਅਸੀਂ ਪਹੁੰਚ ਚੁੱਕੇ ਆ ਤੇ ਜਾਮ ਬਹੁਤ ਜ਼ਿਆਦਾ ਲੱਗਿਆ ਹੋਇਆ ਵਾ ਤੇ ਜੁੜੇ ਰਹੋ ਸਾਡੇ ਨਾਲ ਦਰਸ਼ਨ ਕਰਨ ਲਈ। ਤੇ ਤੁਰਦੇ ਜਾਣ ਡਏ ਹੁਣ, ਟਰਾਲੀ ਪਿੱਛੇ ਲਾਈ ਆ ਤੇ ਹੁਣ ਅੱਗੇ ਤੁਰੇ ਜਾਣ ਡਏ ਆ, ਬਾਕੀ ਸੰਗਤ ਪਿੱਛੇ ਆਉਣ ਡਈ ਸਾਡੀ। ਤੇ ਚਲੋ ਕਰਦੇ ਆ ਇੰਜੋਇਮੈਂਟ, ਨਾਲੇ ਮੱਥਾ ਟੇਕਦੇ ਆ ਗੁਰੂ ਸਾਹਿਬ ਦੇ ਹਜ਼ੂਰੀ 'ਚ।
ਬਾਬਿਓ, ਸੰਗਤ ਚੈੱਕ ਕਰੋ।
ਬਹੁਤ ਜ਼ਿਆਦਾ ਸੰਗਤ ਅੱਜ। ਵਾਹਿਗੁਰੂ। ਅੱਜ ਵਿਸਾਖੀ ਦੇ ਮੇਲੇ ਕਰਕੇ ਬਹੁਤ ਹੀ ਜ਼ਿਆਦਾ ਸੰਗਤ ਆਈ ਹੋਈ ਆ।
ਉਧਰ ਅੱਡੀ ਜਗ੍ਹਾ ਦੀ। ਬਸ ਕਰ ਨਾ, ਵਲੌਗ ਦਾ ਲੱਗਦਾ ਕੁਝ।
ਬਾਬੇ ਹੁਣ ਇਸ਼ਨਾਨ ਕਰ ਚੁੱਕੇ ਆ ਤੇ ਹੁਣ ਚੱਲੇ ਆਪਾਂ ਮੱਥਾ ਟੇਕਣ ਤੇ ਮਿਲਦੇ ਆ ਤੁਹਾਨੂੰ।
ਹੁਣ ਲੰਗਰ ਖਾਣ, ਹੁਣ ਲੰਗਰ ਖਾਣ ਜਾਏਂਗੇ।
ਨਹੀਂ, ਮੱਥਾ ਟੇਕਣ ਤੋਂ ਬਾਅਦ ਲੰਗਰਾਂ ਚੱਲਾਂਗੇ ਤੇ ਉਸ ਤੋਂ ਬਾਅਦ ਮਿਲਦੇ ਆ ਤੁਹਾਨੂੰ, ਬਾਜ਼ਾਰ ਬਜ਼ੂਰ ਘੁੰਮਦੇ।
ਇਹਨੇ ਫਿਲਮ ਵਲੌਗ ਥੋੜਾ ਬਣਾਉਣਾ, ਫਿਲਮ ਬਣਾਉਣੀ ਇਹਨੇ।
ਨਹੀਂ ਅਜੇ ਵਿਆਹ ਕਰਾ ਲਿਆ।
ਮੱਥਾ ਵੀ ਟੇਕ ਲਿਆ ਸੀ, ਪ੍ਰਸ਼ਾਦ ਵੀ ਖਾ ਲਿਆ ਸੀ, ਲੰਗਰ ਵੀ ਖਾ ਲਿਆ ਤੇ ਜਾਣ ਲੱਗਾ ਆਖਣਾ ਬਾਬਾ ਸਾਨੂੰ ਕੰਬਾਈਨ ਦੇ,
ਹਾਂ ਹਾਂ, ਸਾਰਾ ਕੁਝ ਖਾ ਕੇ ਵੀ ਤੇ ਮਤਾ ਦਾ ਦਰ ਪੇ ਟੇਕ ਕੇ ਆਇਆ।
ਬਾਬਾ ਨੂੰ ਕੰਬਾਈਨ ਦੇ।
ਆ ਪਛਾਣ ਰੱਖ ਲਈ ਭੁੱਲਰ ਹੁੰਨੇ ਆ।
ਨੰਬਰ ਪਲੇਟ ਲਾ ਦਿੱਤੀ, ਨੰਬਰ ਪਲੇਟ ਮੁੰਡੇ ਦੇ।
ਆ ਨੰਬਰ ਪਲੇਟ ਲਾਈ ਅੱਜ ਮੁੰਡੇ ਨੂੰ।
ਲੋਕੀ ਮੋਟਰਸਾਈਕਲ ਲਾਉਂਦੇ, ਇੱਥੇ ਲਾਈ ਆ।
ਇਹ ਆਂਦਾ ਟੈਟੂ ਬਣਵਾਉਣਾ, ਮੈਂ ਤੈਨੂੰ ਇੱਕ ਸੌਖਾ ਤਰੀਕਾ ਦੱਸ ਦਿੰਦੇ ਆ।
ਇਹ ਗੱਲ ਮੁੰਡੇ ਦੀ ਕੰਨ ਲੱਥਣ ਨੂੰ ਲੱਥ ਜੇ, ਪਰ ਨੱਤੀ ਨਹੀਂ ਲੈਣੀ।
ਹੈਂ ਆਂਦਾ ਹਾਂ ਹਾਏ ਤਾਂ ਆ ਗੱਲ ਸਹੀ ਆ। ਮੰਨਦੇ ਭਰਾ, ਪਾਵਰ ਹੈ ਤੇਰੀ।
ਵੈਸੇ ਤੇ ਉਹਦੀ ਸ਼ੂਟਰ ਆ, ਸ਼ੂਟਰ ਰਿਆਂ ਦਾ, ਉਹਦੇ ਪਿੱਛੇ ਹੱਥ ਕਿਹਦਾ? ਮੋਨਿਆਂ ਦਾ।
ਮੁੰਡਿਆ ਲੱਕੀ ਮਾੜੀ ਆ।
ਜੰਗਾਲੀ ਕਿਰਪਾਨ ਲਹੂ ਨਾਲ ਰੰਗ ਲੈਣੀ ਆਈ।
ਕਈ ਜਾਵੇ, ਇਹਨਾਂ ਨੇ ਟਾਈਮ ਆ।
ਉਹ ਗਾਗੀ ਵੀ ਆ ਗਈ।
ਸੌ ਗਏ।
ਆਉਂਗੇ ਜਈ ਸਾਹਿਬ ਸਾਡਾ ਬੱਤੀ ਕਿਉਂ ਨਹੀਂ ਲਿਆਉਂਦੇ ਜਈ ਸਾਹਿਬ?
ਨਹੀਂ ਛੁੱਟਦੀ।
ਇੱਕ ਮਾਰ ਠੇਕੇਦਾਰ ਬੈਠਾ।
ਚੱਲਦੇ ਹੋਏ ਠੰਡੇ ਨਾਲ ਡੋਲਦੇ ਵੀ ਹੋਏ।
ਚੇਤੂ ਵੀਰ ਵੱਲੋਂ ਸੇਵਾ ਚੱਲਣ ਡਈ ਹੈਗੀ ਆ, ਚੇਤੂ ਵੀਰ ਵੱਲੋਂ ਚੱਲਣ ਡਈ ਸੇਵਾ। ਵਾਹਿਗੁਰੂ,
ਮਹਾਰਾਜ ਪੀਓ ਪੀਓ, ਜਿੰਨੇ ਮਰਜ਼ੀ ਪੀਓ। ਦੋਸਤੋ, ਪੀ ਕੇ ਸਪਰਾਈਟ ਕਿੱਦਾਂ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗਾ, ਚੇਤੂ ਵੀਰ ਵੱਲੋਂ ਸੇਵਾ ਕੀਤੀ ਗਈ ਆ।
ਮੱਦੀ ਅਨੁਮਰ ਮੱਦੀ ਨੂੰ ਆ ਜਾਣੀ 40 ਲੱਖ ਦੀ ਥਾਰ ਗੱਡੀ, ਠੀਕ ਆ, ਦਿਹਾੜੀ ਡੰਗ ਨੂੰ ਉਹਦੀ ਵੀ ਪਾਰਟੀ ਹੋਏਗੀ।
ਹਾਂਜੀ
ਬਾਬੜੇ ਲੈ ਕੇ ਮੱਥਾ ਟਿਕਾਉਣ ਸਾਡੇ ਨਾਲ।
ਹਾਂਜੀ,
ਡ੍ਰੀਮ ਲੈਵਲ ਤੇ ਵੀ ਵੀਰ ਨੇ ਪੈਸੇ ਲਾਏ, ਕਿੰਨੇ ਲਾਏ ਵੀਰ?
10 10 ਪੈਸੇ ਮੱਦੀ, 10 ਗੱਡੀ ਮਿਲ ਜਾਊ, ਮਹਾਰਾਜ ਕਿਰਪਾ ਕਰੂਗਾ।
ਕਿੰਨੇ? 2 ਰੁਪਏ ਲਾਏ ਨੇ, 2 ਰੁਪਏ ਲਾਏ ਆ।
ਨਹੀਂ ਰੁਪਈਆ ਲੱਗਾ।
ਬਹੁਤ ਮੁਸ਼ਕਲ ਨਾਲ ਪੈਸੇ ਇਕੱਠੇ ਕੀਤੇ ਤੇ ਸਾਰੇ ਖਾਤਿਆਂ ਦੇ ਵਿੱਚੋਂ ਕਢਵਾਏ।
ਕਰ ਕਰਕੇ ਗਰਾਈ ਅੱਧੇ ਪਿੰਡ ਦੇ ਵਿੱਚੋਂ ਫੇਰ ਲਿਆਂਦੀ ਆ।
ਲਿਆਂਦੀ ਨਹੀਂ ਆ।
ਅੱਛਾ ਆਹੋ
ਲੱਕੀ ਨੂੰ ਡ੍ਰੀਮ 11 ਵਿੱਚ ਤੈਨੂੰ ਮੈਂ ਦੇ ਨੂੰ 40 ਕਰੋੜ ਰੁਪਇਆ ਮਿਲੇ, ਇਹਨੇ ਤਾਂ ਸਾਲੇ ਨੇ ਇੰਨਾ ਹੀ ਹੋ ਜਾਣਾ।
ਹਾਂ ਅੰਨਾ ਮੈਂ ਤੇ ਅਗਾ ਕਰਨਾ, ਮੈਂ ਤਾਂ ਹੈ ਨਹੀਂ ਕੋਈ ਪਿੰਡ 'ਚ।
ਰੋਜ਼ ਲਾਉਣਾ ਯਾਰ 1000 ਦਾ ਨਾਗ।
ਇੱਥੇ ਆਪਣਾ
ਆ ਸੋਨੂੰ
ਛਾਤੀ ਛਾਤੀ ਛਾਤੀ
ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ ਬਹੁਤ ਜਸ਼ਨ ਵੀਰ ਨੇ ਸੇਵਾ ਕੀਤੀ ਆ ਨਾਲ ਚੇਤੂ ਵੀਰ ਨੇ।
ਕਾਕੇ ਇੱਕ ਬਹੁਤ ਵਧੀਆ ਲੜਕਾ ਹੈ, ਕੋਈ ਰਾਸ਼ਨ ਦਾ ਕੋਈ ਪਲੇਨ ਹੋਵੇ ਇਹਨੂੰ ਦੱਸਿਓ।
ਤੇ ਇੱਧਰ ਦੇਖੋ, ਕੋਈ ਮਤਲਬ ਰਾਸ਼ਨ ਰੂਸ਼ਨ ਨਹੀਂ ਖਾਦਾ ਸਵੇਰ ਦਾ ਇਹਨੇ, ਸਵੇਰ ਦਾ।
ਕੋਈ ਸ਼ਾਦੀ ਭੋਗ ਹੋਵੇ ਇੱਕ ਸੱਤੇ
ਲੰਗਰ ਲੰਗਰ ਮੋਸਟ ਇੰਪੋਰਟੈਂਟ ਹੈ।
ਲੰਗਰ ਲੋਟੂ ਟੀਮ ਹੈ ਭੁੱਲਰਾਂ ਦੀ, ਲੰਗਰ ਲੋਟੂ ਟੀਮ ਭੁੱਲਰਾਂ ਦੀ।
ਨਹੀਂ, ਮੈਂ ਦੱਸੋ, ਲੰਗਰ ਤੋਂ ਪਹਿਲਾਂ ਕੌਣ ਜਾ ਕੇ ਪਿਆ ਇਹ?
ਇੱਕ ਸੱਤੇ
ਕੌਣ ਪਹਿਲਾਂ ਕਿਹਨੇ ਜਾ ਕੇ ਲੰਗਰ ਲਿਆ ਖਾਈਏ ਜਾ ਕੇ?
ਇਹ ਉਹ ਪਿਆ ਜੀ, ਪੁੱਛ ਲਓ ਆਂਦੇ ਨੂੰ ਪ੍ਰਸ਼ਾਦਾ
ਨਾਲ ਕੌਣ ਸੀ? ਨਾਲ ਕੌਣ ਸੀ?
ਯਾਰ ਉਹਨੇ ਕੱਢ ਤੂੰ ਜ਼ਿਆਦਾ ਨਾਲ ਲਿਆ ਲੰਗਰ ਦਾ।
ਨਾਲ ਕੌਣ ਸੀ?
ਨਾ ਇਹ ਜਸ਼ਨ ਹੀ, ਪਰ ਲੰਗਰ ਦਾ ਨਾਂ ਤੂੰ ਹੀ ਪਹਿਲਾਂ ਲਿਆ ਨਾ ਜਾ ਕੇ।
ਆਹੋ ਜਸ਼ਨ। ਉਹ ਤੁਸੀਂ ਨਹੀਂ ਖਾਦਾ, ਤੁਸੀਂ ਨਹੀਂ ਖਾਦਾ।
ਨਹੀਂ ਖਾਦਾ ਮੈਂ।
ਤੇ ਕਿਆ ਗੁਰੂ ਘਰ ਗਏ, ਲੰਗਰ ਖਾਣਾ ਨਹੀਂ ਖਾਣਾ ਦੱਸੋ ਆਪਣੀ ਸਾਰੀ ਬਾਬਾ ਆਪਣੇ।
ਅਸੀਂ ਪਹਿਲਾਂ ਪ੍ਰਸ਼ਾਦ ਖਾ ਲਏ ਸੀ।
ਰਾਗੀਆਂ ਦਾ ਕੰਮ ਹੀ ਲੰਗਰ ਖਾਣਾ ਆ, ਜਿਹੜੀ ਮੇਨ ਗੱਲ ਆ।
ਬਸ।
ਕੋਈ ਵੀ ਲੰਗਰ ਹੋਵੇ ਛੱਡਦੇ ਨਹੀਂ ਆ।
ਕੱਲੇ ਟੱਬ
ਆਹੋ, ਭੁੱਲਰ ਤੇ ਮੂੰਹ ਬੰਦ ਕਰਕੇ ਆ ਜਾਂਦੇ ਆ। ਭੁੱਲਰ ਤੇ ਖੰਡ ਖੰਡ ਗਏ ਸੀ ਉੱਥੇ।
ਪਹਿਲੀ ਗੱਲ ਇਹਨਾਂ ਸਹੁੰ ਰੱਖੀ ਹੁੰਦੀ ਮੱਥੇ ਗਾੜੀ।
ਹੁਣ ਵੇਖੀ, ਹੁਣ ਆਹ ਸੁਣਾ ਗੱਲ, ਸਾਰੇ ਰਲ ਕੇ ਮੇਰੀ ਆਵਾਜ਼ ਬੰਦ ਕਰ।
ਇਹ ਸੌ ਓਏ ਸੌ ਸੌ ਤੇ ਐ ਖਾਂਦੇ ਜਿਵੇਂ ਘਰ ਦੀ ਦਾਲ ਹੁੰਦੀ ਇਹਨਾਂ ਦੀ।
ਕਿਲੋ ਕਿਲੋ ਕੜਾਹ ਖਾਂਦੇ ਆ।
ਇਹ ਤਾਂ ਚ ਕੰਬਾਈਨ ਭਾਲਦੇ ਬਾਬਿਆਂ ਨੂੰ।
ਆਹੋ, ਤੇ ਤੁਸੀਂ ਤਾਂ ਕਰੋੜ ਵਾਲਾ ਚੜਾ ਕੇ ਆਉਂਦੇ ਜੇ ਗੁਰਦੁਆਰੇ। ਕਦੀ ਗੁਰਦੁਆਰੇ ਗਰਾਹੀ ਦਿੱਤੀ ਆ?
10 ਰੁਪਏ, 10 ਰੁਪਏ, 10 ਰੁਪਏ, ਉਹ 10
ਕਦੀ ਬੋਲਿਆ ਬਾਬੇ ਨੇ ਕਿ ਬੋਲੋ 100 ਰੁਪਿਆ ਆਇਆ? ਕਦੇ ਬੋਲਿਆ, ਕਦੇ ਬੋਲਿਆ ਬਾਬੇ ਨੇ? ਖਲੋ ਯਾਰ, ਖਲੋ ਯਾਰ, ਚੰਗੀ ਤਰ੍ਹਾਂ ਕਰ ਲੈਂਦੇ।
ਓਏ ਇਹ 10 ਰੁਪਏ ਮੱਥਾ ਟੇਕਣ ਆਂਦੇ, ਲੰਗਰ ਵੀ ਖਾ ਲਈਏ, ਕੰਬਾਈਨ ਵੀ ਕਰ ਲਈਏ।
ਓਏ ਖਲੋ ਲੈ। ਓਏ ਉਹ ਕਦੀ ਉਹ ਗੱਲ ਸੁਣ, ਉਹ ਕਦੀ ਬੋਲਿਆ ਬਾਬੇ ਨੇ ਕਿ 100 ਰੁਪਿਆ ਗਰਾਹੀ ਤੇ ਅੱਗੇ ਬੋਲੋ ਆਈ ਆ?
10 ਰੁਪਇਆ ਛੱਡ ਦੋ, ਲੰਗਰ ਇਹ ਗਣੇ ਨਹੀਂ ਕੋ ਖੱਟੇ ਤੇ ਤੁਸੀਂ ਕੀ ਕਰ ਲੈਣਾ?
ਕਦੀ 100 ਰੁਪਿਆ ਗੁਰਦੁਆਰੇ ਨਹੀਂ ਚੜਾਇਆ? 100 ਰੁਪਿਆ ਕਦੇ ਗੁਰਦੁਆਰੇ ਨੀ ਚੜਾਇਆ ਤੇ ਗੱਲਾਂ ਕਰਦੇ ਹੀ ਇਹ।
ਬਹੁਤ ਤੁਸੀਂ ਚੜਾ ਲੈਂਦੇ ਗੁਰਦੁਆਰੇ।
ਹੋਰ ਕਹਿੰਦੇ ਬੋਲੇ ਬਾਬਾ।
20 ਰੁਪਏ ਮਹੀਨੇ ਬਾਅਦ।
ਆਹੋ, ਹੋਰ ਚੱਲ ਯਾਰ 20 ਚੜਾਉਂਦੇ, ਤੂੰ ਤੇ 20 ਵੀ ਨਹੀਂ ਚੜਾਉਂਦਾ।
ਸਾਡੇ ਬਾਰੇ ਕੀ ਜਾਣਦੇ, ਸਾਡੇ ਬਾਰੇ ਉਹ ਜਾਣਦੇ ਜਿਹੜੇ ਸਾਡੇ ਦਿਲ 'ਚ ਆ।
ਆਏ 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 ਆਏ
ਆ ਮੁੰਡੇ
ਕੌਣ
ਆਏ, ਆ ਗੱਲ
ਸ਼ਹਿਰੀ ਮੁੰਡੇ
ਦਿਲ ਚ ਆ?
100 ਵਾਲੀ।
ਓਏ ਓਏ, ਕੌਣ ਦਿਲ ਚ ਆ?
ਗਿੱਪੀ ਤੇ ਹਰਮਨ ਤੇ ਗੁਰਸ਼ਰਨ।
ਆਏ ਆਏ ਆਏ, ਕੌਣ ਕੌਣ?
ਉਹ ਲਾਗੇ ਕਰਕੇ, ਲਾਗੇ ਕਰਕੇ ਕਿਹੜੇ ਕਿਹੜੇ?
ਗਿੱਪੀ, ਗੁਰਸ਼ਰਨ ਤੇ ਹਰਮਨ।
ਆਏ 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 ਆਏ, ਗੁਰਸ਼ਰਨ, ਤੇਰੀਆਂ ਗੱਲਾਂ ਹੁੰਦੀਆਂ ਨੇ ਫਿਰ ਪੁੱਤ, ਗਾਣੇ 'ਚ ਗੱਲਾਂ ਹੁੰਦੀਆਂ, ਨਾ ਆਉਂਦਾ ਤੇਰਾ।
ਆਏ ਗੱਲਾਂ ਹੁੰਦੀਆਂ ਯਾਰੀ 'ਚ, ਗੱਲਾਂ ਹੁੰਦੀਆਂ ਯਾਰੀ 'ਚ।
ਕਰਕੇ ਗੁਰੂ ਮਹਾਰਾਜ ਦੇ ਦਰਸ਼ਨ ਤੇ ਆ ਚੁੱਕੇ ਆ ਘਰੇ, ਤੇ ਹੁਣ ਫਰੈਸ਼ ਹੋ ਗਏ ਤੇ ਫਿਰ ਗਰਾਊਂਡ ਨੂੰ ਜਾਂਦੇ ਆ। ਤੇ ਵਲੌਗ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।